ਓਵਰਲੋਡ ਟਰਾਲੀ ਅਤੇ ਕਾਰ ਦੀ ਟੱਕਰ ਦੇ ਵਿੱਚ ਹੋਈ ਇੱਕ ਦੀ ਮੌਤ, ਇੱਕ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। ਹੁਸ਼ਿਆਰਪੁਰ ਦੇ ਦਸੂਹਾ ਤਲਵਾੜਾ ਮੁੱਖ ਮਾਰਗ ਤੇ ਪਰਾਲੀ ਨਾਲ ਭਰੀ ਹੋਈ ਓਵਰਲੋਡ ਟਰੈਕਟਰ ਟਰਾਲੀ ਅਤੇ ਸਵਿਫਟ ਕਾਰ ਵਿਚਾਲੇ ਟੱਕਰ ਹੋ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋਈ ਅਤੇ ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਦਸੂਹਾ ਤਲਵਾੜਾ ਮੁੱਖ ਸੜਕ ਤੇ ਪਿੰਡ ਨੰਗਲ ਬੀਹਲਾਂ ਦੇ ਨੇੜੇ ਇਹ ਤੀਜਾ ਹਾਦਸਾ ਹੈ, ਜੋ ਕਿ ਓਵਰਲੋਡ ਟਰਾਲੀਆਂ ਦੇ ਕਾਰਨ ਵਾਪਰਿਆ ਹੈ, ਪਰੰਤੂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਿਰਫ ਇਸ ਚੀਜ਼ ਦਾ ਤਮਾਸ਼ਾ ਦੇਖਿਆ ਜਾ ਰਿਹਾ ਹੈ। ਉਹਨਾਂ ਵੱਲੋਂ ਇਹਨਾਂ ਟਰਾਲੀਆਂ ਦੇ ਖਿਲਾਫ ਕਦੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਨਾ ਹੀ ਇਹਨਾਂ ਟਰਾਲੀਆਂ ਨੂੰ ਰੋਡ ਦੇ ਉੱਪਰ ਚੱਲਣ ਤੋਂ ਰੋਕਿਆ ਜਾਂਦਾ ਹੈ। ਇਹ ਓਵਰਲੋਡ ਟਰਾਲੀਆਂ ਦਿਨ ਦਿਹਾੜੇ ਖੁੱਲ੍ਹੇਆਮ ਸੜਕ ਤੇ ਪੂਰੀ ਸੜਕ ਤੇ ਕਬਜ਼ਾ ਕਰਕੇ ਦੌੜਦੀਆਂ ਹਨ ਅਤੇ ਇਹਨਾਂ ਟਰਾਲੀਆਂ ਦੇ ਕਾਰਨ ਹੋਰ ਵਾਹਨ ਚਾਲਕਾਂ ਨੂੰ ਓਵਰਟੇਕ ਕਰਨਾ ਮੁਸ਼ਕਿਲ ਹੋ ਜਾਂਦਾ ਹੈ, ਜਿਸ ਦੇ ਕਾਰਨ ਹਾਦਸੇ ਵਾਪਰਦੇ ਹਨ। ਇਸੇ ਹੀ ਤਰ੍ਹਾਂ ਬੀਤੀ ਰਾਤ ਕਰੀਬ 10 ਵਜੇ ਹਾਜੀਪੁਰ ਵੱਲੋਂ ਆ ਰਹੀ ਸਵਿਫਟ ਕਾਰ ਅਤੇ ਦਸੂਹਾ ਵੱਲੋਂ ਆ ਰਹੀ ਇੱਕ ਓਵਰਲੋਡ ਟਰਾਲੀ ਦੇ ਵਿਚਕਾਰ ਟੱਕਰ ਹੋਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਪੂਰੀ ਤਰ੍ਹਾਂ ਟੁੱਟ ਗਈ ਅਤੇ ਡਰਾਈਵਰ ਕਾਰ ਵਿੱਚ ਹੀ ਫਸ ਗਿਆ, ਜਿਸ ਨੂੰ ਸਥਾਨਕ ਲੋਕਾਂ ਨੇ ਬੜੀ ਹੀ ਮੁਸ਼ਕਿਲ ਦੇ ਨਾਲ ਬਾਹਰ ਕੱਢਿਆ। ਕਾਰ ਦੇ ਵਿੱਚ ਕੁੱਲ ਦੋ ਲੋਕ ਸਵਾਰ ਸਨ। ਕਾਰ ਚਾਲਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੀ ਪਹਿਚਾਣ ਭੁਪਿੰਦਰ ਸਿੰਘ ਉਮਰ 75 ਸਾਲ ਵਾਸੀ ਮਾਨਗੜ੍ਹ ਵਜੋਂ ਹੋਈ ਹੈ ਅਤੇ ਦੂਸਰਾ ਜੋ ਕਿ ਕਮਲਜੀਤ ਸਿੰਘ ਸੀ, ਉਹ ਪੂਰੇ ਤਰੀਕੇ ਨਾਲ ਜ਼ਖਮੀ ਹੋ ਗਿਆ। ਦੋਨੋਂ ਵਿਅਕਤੀ ਭਰਾ ਸੀ ਅਤੇ ਦਵਾਈ ਲੈਣ ਦੇ ਲਈ ਹਾਜ਼ੀਪੁਰ ਵੱਲ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ। ਪ੍ਰਸ਼ਾਸਨ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਓਵਰਲੋਡ ਟਰਾਲੀਆਂ ਨੂੰ ਜਲਦ ਤੋਂ ਜਲਦ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਨਾ ਵਾਪਰਨ ਸਕਣ ਅਤੇ ਲੋਕਾਂ ਦੀ ਕੀਮਤੀ ਜਾਨ ਬਚ ਸਕੇ।
ਸਰਪੰਚ ਸਾਹਿਬ, ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਇਹ?
ਇਹ ਰਾਤ ਹੋਇਆ ਜੀ ਤਕਰੀਬਨ 8:30 ਤੋਂ 9 ਵਜੇ ਦੇ ਵਿੱਚ ਵਿੱਚ।
ਇਹ ਕਿਸ ਤਰ੍ਹਾਂ ਹੋਇਆ ਸੀਗਾ?
ਇਹ ਰੋਡ ਤੇ ਸੀ, ਇਹ ਜਿਹੜੀਆਂ ਓਵਰਲੋਡ ਟਰਾਲੀਆਂ ਜਾਂਦੀਆਂ ਨੇ ਪਰਾਲੀ ਵਾਲੀਆਂ, ਇਹਨਾਂ ਵਿੱਚ ਵੱਜਣ ਕਰਕੇ ਇੱਕ ਬੰਦੇ ਦੀ ਤਾਂ ਮੌਜੂਦਾ ਉਸ ਵੇਲੇ ਮੌਕੇ ਦੀ ਡੈਥ ਹੋ ਗਈ ਹੈ ਤੇ ਇੱਕ ਨੂੰ ਆਪਾਂ ਚੱਕ ਕੇ ਬੜੀ ਮੁਸ਼ਕਲ ਨਾਲ, ਆ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਕੀ ਹਾਲ ਆ, ਸੰਗਲ ਪਾ ਕੇ ਤੋੜ ਕੇ ਕੱਢ ਕੇ ਤੇ ਉਹਨੂੰ ਦਸੂਹੇ ਦਾਖਲ ਕਰਾਇਆ।
ਤੇ ਕੀ ਲੱਗਦਾ ਕਿ ਕਾਰਨ ਕੀ ਹੁੰਦਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਐਕਸੀਡੈਂਟ ਹੋ ਰਹੇ ਹੈ?
ਇਹ ਜਿਹੜੀਆਂ ਓਵਰਲੋਡ ਟਰਾਲੀਆਂ ਨੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸਾਡੇ ਰੋਡ ਤੇ ਹੀ ਇਹ ਤੀਜਾ ਐਕਸੀਡੈਂਟ ਹੈ 100 ਮੀਟਰ ਦੇ ਅੰਦਰ ਅੰਦਰ ਹੀ, ਜਿਹਦੇ ਵਿੱਚੋਂ ਇਹ ਕੱਲ੍ਹ ਜਿਹੜਾ ਰਾਤ ਹੋਇਆ ਤਾਂ ਬਹੁਤ ਜ਼ਿਆਦਾ ਭਿਆਨਕ ਸੀਗਾ।
ਡਾਕਟਰ ਸਾਹਿਬ, ਜਿਹੜਾ ਇਹ ਐਕਸੀਡੈਂਟ ਹੋਇਆ ਆ, ਇਹ ਕਿੰਨੇ ਬੰਦੇ ਦੀ ਮੌਤ ਹੋਈ ਔਰ ਕੀ ਕਾਰਨ ਹੈ ਇਹ ਜਿਹੜਾ ਐਕਸੀਡੈਂਟ ਦਾ?
ਦੇਖੋ, ਕੱਲ੍ਹ ਮੁਕੇਰੀਆਂ ਵਿਧਾਨ ਸਭਾ ਦਾ ਪਿੰਡ ਨੰਗਲ ਬਿਹਾਲਾ ਹੈਗਾ, ਉਸ ਬੱਸ ਅੱਡੇ ਦੇ ਵਿੱਚ 8:30 ਵਜੇ ਤੋਂ 9 ਵਜੇ ਦੇ ਬਿਟਵੀਨ ਇਹ ਐਕਸੀਡੈਂਟ ਹੋਇਆ। ਇੱਕ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੰਦੇ ਨੂੰ ਕੱਢ ਕੇ ਪਿੰਡ ਵਾਸੀਆਂ ਨੇ ਦਸੂਹੇ ਸਿਵਲ ਹਸਪੀਟਲ ਰੈਫਰ ਕੀਤਾ। ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦੇ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇਹ ਦਸੂਹਾ ਟੂ ਹਾਜੀਪੁਰ ਜਿਹੜਾ ਮਾਰਗ ਹੈਗਾ, ਇੱਥੇ ਕੋਈ ਕੰਟਰੋਲ ਨਹੀਂ ਹੈਗਾ। ਓਵਰਲੋਡਿੰਗ ਟਰਾਲੀਆਂ ਚੱਲਦੀਆਂ, ਓਵਰਲੋਡਿੰਗ ਟਿੱਪਰਾਂ ਚੱਲਦੀਆਂ। ਇੱਥੇ ਜਾਨ ਤੇ ਮਾਲ ਦਾ ਦੋਨਾਂ ਦਾ ਹਮੇਸ਼ਾ ਪਿੰਡ ਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈਗਾ। ਹਰ ਮਹੀਨੇ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਇਆ ਰਹਿੰਦਾ ਹੈਗਾ। ਸਰਕਾਰ ਨਿੱਤ ਨਵੇਂ ਵਾਅਦੇ ਕਰਦੀ ਹੈਗੀ, ਟ੍ਰੈਫਿਕ ਤੇ ਇਹ ਰੂਲ ਬਣਾਏ, ਇਹ ਰੂਲ ਬਣਾਏ, ਕੋਈ ਰੂਲ ਨਹੀਂ ਹੈਗਾ। ਉਹ ਸਾਡੇ ਪਿੰਡ ਨੰਗਲ ਬਿਹਾਲਾ ਆ ਕੇ ਵੇਖ ਸਕਦੇ ਹਨ, ਮੌਜੂਦਾ ਲੋਕਾਂ ਨੂੰ ਸੰਪਰਕ ਕਰ ਸਕਦੇ ਹਨ ਵੀ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ। ਧੰਨਵਾਦ ਜੀ।
ਰਾਤ ਇੱਕ ਐਕਸੀਡੈਂਟ ਟਰੈਕਟਰ ਤੇ ਟਰੈਕਟਰ ਟਰਾਲੀ ਜਿਹੜੀ ਪਰਾਲੀ ਨਾਲ ਲੱਦੀ ਸੀ, ਉਹਦੇ ਨਾਲ ਕਾਰ ਸਵਿਫਟ ਦਾ ਐਕਸੀਡੈਂਟ ਹੋਇਆ ਪਿੰਡ ਬਹਾਲ ਨੰਗਲ ਬਹਾਲਾਂ ਲਾਗੇ, ਜਿਹਦੇ ਵਿੱਚ ਕਾਰ ਨੂੰ ਜਿਹੜਾ ਸਵਿਫਟ ਕਾਰ ਨੂੰ ਕਮਲਜੀਤ ਸਿੰਘ ਸਾਨੂੰ ਕਰਨੈਲ ਸਿੰਘ ਵਾਸੀ ਮਾਨਗੜ੍ਹ ਚਲਾ ਰਿਹਾ ਸੀ ਅਤੇ ਉਹਦੇ ਨਾਲ ਬ੍ਰਦਰ ਉਹਦਾ ਲੱਗਦਾ ਜਿਹੜਾ ਕਿ ਭਵਿੰਦਰ ਸਿੰਘ ਸਾਨੂੰ ਸਾਧੂ ਸਿੰਘ, ਉਹ ਵੀ ਪਿੰਡ ਮਾਨਾਗੜ੍ਹ ਦਾ, ਉਹ ਨਾਲ ਬੈਠਾ ਸੀ। ਉਹਦੇ ਵਿੱਚ ਲੱਗਣ ਦੇ ਨਾਲ ਜਿਹੜੀ ਭਵਿੰਦਰ ਸਿੰਘ ਦੀ ਮੌਤ ਹੋ ਗਈ ਸੀ ਅਤੇ ਜਿਹੜਾ ਕਮਲਜੀਤ ਸਿੰਘ ਆ ਉਹ ਜਿਹੜਾ ਬੰਦਾ ਇੰਜਰਡ ਹੈਗਾ ਅਤੇ ਜੋ ਵੀ ਜਿਹੜਾ ਉਹਦੇ ਵਿੱਚ ਟਰੈਕਟਰ ਟਰਾਲੀ ਨੂੰ ਅਸੀਂ ਫੜ ਲਿਆ ਹੈਗਾ ਅਤੇ ਟਰੈਕਟਰ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਭੱਜ ਗਿਆ ਸੀਗਾ ਅਤੇ ਉਹਦੇ ਵਿੱਚ ਇਹਨੂੰ ਫੜ ਕੇ ਜੋ ਵੀ ਉਹ ਬਣਾਈ ਜਿਹੜਾ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ ਲਿਆਂਦੀ ਜਾਊ।
ਸਰ, ਇੱਕ ਦੇਖਣ ਵਿੱਚ ਪਬਲਿਕ ਦਾ ਇਹ ਕਹਿਣਾ ਹੈਗਾ ਵੀ ਅਕਸਰ ਦਸੂਹੇ ਤੋਂ ਲੈ ਕੇ ਆਹ ਤਲਵਾੜੇ ਤੱਕ ਤਕਰੀਬਨ ਚਾਰ ਨਾਕੇ ਜਿਹੜੇ ਇਹ ਟਰਾਲੀਆਂ ਪਾਰ ਕਰਦੀਆਂ, ਜਿਹੜੀ ਜ਼ਿਆਦਾ ਓਵਰਲੋਡ ਹੁੰਦੀਆਂ, ਪਰ ਅਜੇ ਤੱਕ ਵੀ ਇਹਨਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਜਾ ਰਹੀ। ਇਹਦਾ ਕੀ?
ਇਹਨਾਂ ਵਿੱਚ ਅਸੀਂ ਸਮੇਂ ਸਮੇਂ ਸਿਰ ਇਹਨਾਂ ਦਾ ਅਸੀਂ ਚਲਾਨ ਇਹਨਾਂ ਦਾ ਕਰਦੇ ਹਾਂ, ਬਕਾਇਦਾ ਕਰਦੇ ਹਾਂ ਜੀ। ਇਹ ਰਾਤ ਬਰਾਤੇ ਕਿਤੇ ਨਿਕਲਦੀਆਂ ਟਰਾਲੀਆਂ ਜੀ, ਅਦਰਵਾਈਜ਼ ਜੋ ਵੀ ਹੁਣ ਇਹਨਾਂ ਦੀ ਬਣਦੀ ਕਾਨੂੰਨੀ ਵਗੈਰਾ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਠੀਕ।